ਉਹ ਨਹੀਂ ਡਾਣੇ ਜੀ, ਮੇਰੀ ਜਮੈਟਰੀ ਕਿੱਥੇ ਰੱਖੀ ਆ? ਮੈਂ ਲੱਭ ਲੱਭ ਹਾਰ ਗਿਆ ਵਾਂ।
ਮੈਨੂੰ ਕੀ ਪਤਾ ਠੀਪਿਆ ਜਿਆ, ਤੂੰ ਆਪਣੀਆਂ ਚੀਜ਼ਾਂ ਸੰਭਾਲ ਕੇ ਰੱਖਿਆ ਕਰ, ਮੈਂ ਆਪਣੀਆਂ ਚੀਜ਼ਾਂ ਸੰਭਾਲ ਕੇ ਰੱਖਦੀ ਆ ਨਾ।
ਨਲੀ ਤੇਰੇ ਕੋਲ ਸਾਂਭੀ ਨਹੀਂ ਜਾਂਦੀ, ਚੀਜ਼ਾਂ ਸਾਂਭਦੀ ਆ। ਜੇ ਮੇਰੀ ਕਿਸੇ ਚੀਜ਼ ਨੂੰ ਹੱਥ ਲਾਇਆ ਨਾ, ਤੇ ਮੈਂ ਤੇਰੇ ਮੋਰ ਤੱਤੇ ਕਰ ਦੇਣੀ ਓ।
ਅੱਗ ਲੱਗੇ ਤੇਰੀਆਂ ਚੀਜ਼ਾਂ ਨੂੰ, ਮੈਂ ਸਾਰਾ ਦਿਨ ਸਫਾਈ ਕਰ ਕਰ ਮਰ ਜਾਣੀ ਆ ਤੇ ਇਹ ਹੁਣ ਤੇਰਾ ਗੰਦ ਪਾਉਣ ਨੂੰ ਹੀ ਰਹਿੰਦਾ ਵਾ।
ਉਹ ਕੀ ਤੁਸੀਂ ਕੰਨ ਖਾਦੇ ਆ? ਮਹਾ ਅੱਖ ਲੱਗੀ ਸੀ, ਘੜੀ ਸੌਣ ਵੀ ਨਹੀਂ ਦਿੰਦਾ ਚੌਣਾ।
ਦਿਨ ਚ ਚੌਵੀ ਘੰਟੇ ਹੁੰਦੇ ਆ ਤੇ ਉੱਨੀ ਘੰਟੇ ਤੂੰ ਸੌਣਾ ਵਾ। ਸਾਰੀ ਰਾਤ ਤੇਰੀ ਨੀਂਦ ਨਹੀਂ ਪੂਰੀ ਹੋਈ, ਰਾਤੀ ਤਾਰਾ ਰਾਣੀ ਸੌਂਦਾ ਰਿਹਾ ਵਾ।
ਉਹ ਤੇਰੇ ਸਕੂਲੇ ਇਹੋ ਕੁਛ ਸਿਖਾਉਂਦੇ ਆ? ਕਿੱਦਾਂ ਉੱਡ ਉੱਡ ਕੇ ਪੈਂਦਾ ਵਾ। ਉਹ ਨਾਲੇ ਤੇਰਾ ਤੇ ਰਿਜ਼ਲਟ ਹੀ ਕੱਲ ਲਿਆ, ਵਿਖਾਲ ਹਾਂ ਕਿੰਨੇ ਕ ਨੰਬਰ ਆਏ ਆ।
ਸਕੂਲੇ ਬੜਾ ਤੂੰ ਮੈਨੂੰ ਆੜੀ ਖੋਸਲਾ ਪਾਇਆ ਵਾ। ਜਿਹੜੇ ਸਕੂਲੇ ਤੂੰ ਮੈਨੂੰ ਪਾਇਆ ਵਾ ਨਾ, ਉੱਥੇ ਤੂੰ ਮੈਨੂੰ ਇਹ ਪੁੱਛਿਆ ਕਰ ਅੱਜ ਰੋਟੀਆਂ ਕਿੰਨੀਆਂ ਖਾ ਗਿਆ ਵਾ, ਨੰਬਰ ਨਾ ਪੁੱਛਿਆ ਕਰ।
ਗੱਲਾਂ ਹੀ ਕਰਨੀਆਂ ਸਿੱਖੀਆਂ ਵਾ। ਨਹੀਂ ਨਿੱਕੀਏ, ਇੱਥੋਂ ਗਰਮ ਪਾਣੀ ਦਾ ਗਲਾਸ ਲਿਆ ਕੇ ਆਈ, ਮੈਂ ਗਰਾਰੇ ਕਰਨੇ, ਮੇਰਾ ਗਲਾ ਖਰਾਬ ਹੋਇਆ ਵਾ।
ਆਹੋ, ਤੂੰ ਬੜਾ ਬਾਗੀ ਨਾਲ ਕੋਰਸ ਤੇ ਜਾਣਾ ਵਾ, ਜਿਹੜਾ ਤੇਰਾ ਗਲਾ ਖਰਾਬ ਹੋਇਆ ਵਾ।
ਬਹੁਤੀਆਂ ਗੱਲਾਂ ਦਾ ਹੀ ਕੜਾਹ ਕਰਦਾ ਰਹਿੰਦਾ ਵਾ। ਆ ਕੁੜੀਆਂ ਵਿੱਚ ਲੂਣ ਪਾਇਆ ਵਾ?
ਹਾਂ ਡੈਡੀ, ਪਾਇਆ ਵਾ।
ਲੂਣ ਨਾ ਕੇ ਬੰਨਾ, ਇਹਦੇ ਵਿੱਚ ਸਰਫ ਦਾ ਚਮਚਾ ਪਾ, ਵੇਖੀ ਤੇਰੀ ਕਿੱਦਾਂ ਸਾਹ ਰਗ ਖੁੱਲਦੀ। ਉਹ ਨਾਲੇ ਬੋਰ ਵਾਲੇ ਨੂੰ ਫੋਨ ਕੀਤਾ ਕਿ ਨਹੀਂ? ਪੰਦਰਾਂ ਦਿਨ ਹੋ ਗਿਆ ਤੈਨੂੰ ਬੋਰ ਵਾਲਾ ਲੱਭਦੇ ਨੂੰ।
ਓਏ ਆਖਿਆ ਵਾ ਮੈਂ ਤੇਰੇ ਸੁੱਚੇ ਤਾਏ ਨੂੰ, ਉਹ ਕਹਿੰਦਾ ਮੈਂ ਲੱਭ ਦਿੰਦਾ ਇੱਕ ਅੱਧੇ ਦਿਨ ਚ। ਚੱਲ ਮੈਂ ਫੋਨ ਕਰਕੇ ਵੇਖਦਾ ਵਾਂ, ਪੁੱਛਦਾ ਵੀ ਉਹਨੇ ਪਤਾ ਕੀਤਾ ਕਿ ਨਹੀਂ। ਫੋਨ ਕਿੱਥੇ ਮੇਰਾ? ਉਹ ਕਿੱਥੇ ਨੰਬਰ ਉਹਦਾ? ਮੈਨੂੰ ਤਾਂ ਦਿਖਦਾ ਵੀ ਉਹਨਾਂ ਕਾ। ਹਾਂ ਜੀ। ਉਹ ਸੁੱਚਾ ਸਿਆ, ਕਿੱਦਾਂ?
ਹਾਂ ਠੀਕ ਆ ਮਿੰਗਿਆ, ਤੂੰ ਸੁਣਾ।
ਉਹ ਯਾਰ ਬੋਰ ਵਾਲੇ ਦਾ ਪਤਾ ਕੀਤਾ ਕਿ ਨਹੀਂ ਕੀਤਾ? ਉਹ ਨਿਆਣੇ ਵੀ ਕਾਹਲੇ ਪਏ ਆ, ਉਹ ਬੋਰ ਕਰਾਈਏ ਤਾਂ ਕੰਮ ਮੁਕਾਈਏ।
ਓ ਯਾਰ ਬੋਰ ਵਾਲੇ ਤੇ ਵਿਹਲੇ ਹੋ ਗਏ ਆ, ਪਰ ਮੈਨੂੰ ਨਾ ਬਾਬਾ ਜੀ ਨੂੰ ਪਤਾ ਕਰਨਾ ਪੈਣਾ ਵਾ ਵੀ ਬਾਬਾ ਜੀ ਵਿਹਲੇ ਹੋਏ ਆ ਕਿ ਨਹੀਂ। ਚੱਲ ਮੈਂ ਆਉਣਾ ਤੇਰੇ ਵੱਲ, ਕਰਦੇ ਆ ਸਲਾਹ ਅਗੇ।
ਉਹ ਚੱਲ ਚੰਗਾ ਚੰਗਾ, ਆ ਜਾ।
ਉਹ ਡੈਡੀ, ਜੇ ਤੈਨੂੰ ਅੱਜ ਵੇਚੀਏ ਨਾ, ਤੇਰਾ ਕਿਸੇ ਨੇ ਕਿਲੋ ਗੁੜ ਨਹੀਂ ਦੇਣਾ। ਪਤਾ ਨਹੀਂ ਤੇਰਾ ਨਾਂ ਕਿੰਨੇ ਰਾਤਾ ਵਾ, ਮਹਿੰਗਾ ਸਿੰਘ।
ਵੇ ਸਾਡੇ ਡੈਡੀ ਵਰਗਾ ਪਿੰਡ 'ਚ ਕੋਈ ਬੰਦਾ ਨਹੀਂ ਹੈਗਾ, ਇਹਨੇ ਸਾਨੂੰ ਕਦੀ ਕੁਝ ਨਹੀਂ ਕਿਹਾ।
ਤੈਨੂੰ ਪਤਾ ਵਾ ਨਾ, ਸਾਡੇ ਦਾਦੇ ਨੇ ਵੀ ਇਹਨੂੰ ਕਦੀ ਕੁਛ ਨਹੀਂ ਕਿਹਾ, ਤਾਂ ਹੀ ਇਦਾਂ ਦਾ ਨਿਕਲਿਆ ਵਾ।
ਉਹ ਕਾਕਾ, ਅਸੀਂ ਨਾ ਆਪਣੇ ਟਾਈਮ 'ਚ ਪੂਰੀ ਮਿਹਨਤ ਕੀਤੀ ਸੀ, ਹੁਣ ਤੁਹਾਡੀ ਵਾਰੀ ਆ, ਕਰ ਲੋ ਜੋ ਤੁਹਾਡੇ ਕੋਲ ਹੁੰਦਾ ਵਾ।
ਮਿਹਨਤ ਦਾ ਤੇ ਮੈਨੂੰ ਪਤਾ ਨਹੀਂ, ਪਰ ਦਲਿੱਦਰ ਤੇਰੇ 'ਚ ਨਾ ਸਾਰੇ ਪਿੰਡ ਤੋਂ ਜ਼ਿਆਦਾ ਵਾ।
ਉਹ ਮਹਿੰਗਾ ਸਿਆ ਘਰੇ ਹੀ ਆ?
ਨਹੀਂ, ਕਵੈਤ ਦੀ ਸ਼ੈੱਡ ਆਉਣ ਆਈ ਆ, ਉਹ ਲਾਉਣ ਗਿਆ ਵਾ।
ਓਏ ਆ ਜਾ ਆ ਜਾ ਸੁੱਚਿਆ, ਘਰੇ ਹੀ ਆ। ਉਹ ਨਾਲੇ ਕਿੱਦਾਂ ਬੋਰ ਵਾਲੇ ਦਾ ਪਤਾ ਕੀਤਾ ਵਾ? ਤੇ ਨਾਲੇ ਉਹ ਆਪਣੇ ਬਾਬਾ ਜੀ ਕੀ ਕਹਿੰਦੇ ਆ, ਆਉਣਗੇ ਕਿ ਨਹੀਂ ਅੱਜ?
ਉਹ ਬਾਬਾ ਜੀ ਨਾਲ ਹੋ ਗਈ ਆ ਮੇਰੀ ਗੱਲ, ਉਹ ਹੁਣੇ ਸਮਾਧੀ ਤੋਂ ਉੱਠੇ ਆ ਤੇ ਲੱਗੇ ਆਉਣ।
ਉਹ ਤਾਇਆ, ਕਿਹੜਾ ਬਾਬਾ ਲਿਆਉਣ ਲੱਗਾ ਵਾ ਸਾਡੇ ਘਰ? ਅੱਗੇ ਸਾਰੇ ਪੰਜਾਬ ਨੂੰ ਪਖੰਡੀ ਬਾਬਿਆਂ ਨੇ ਹੀ ਮਾਰਤਾ ਵਾ।
ਜੈ ਹੋ, ਜੈ ਹੋ, ਜੈ ਹੋ। ਓਏ ਇਹ ਕੀ ਬੋਲੀ ਜਾਂਦਾ ਵਾ? ਮਾਫ ਕਰਿਓ ਬਾਬਾ ਜੀ ਬੱਚੇ ਨੂੰ। ਓਏ ਬਾਬਾ ਜੀ ਜਾਨੀ ਜਾਣ ਵਾ, ਸਮਝ ਲਾ ਕਿ ਰੱਬ ਹੀ ਧਰਤੀ ਤੇ ਆਏ ਆ।
ਉਹ ਰੱਬ ਆਇਆ ਵਾ ਧਰਤੀ ਤੇ ਕਿ ਜੱਬ ਆਇਆ ਵਾ? ਉਹ ਤਾਇਆ, ਬਾਬੇ ਨੇ ਸਾਡੇ ਘਰ ਕੀ ਕਰਨ ਆਉਣਾ ਵਾ? ਉਹ ਪਹਿਲਾਂ ਬੋਰ ਕਰਦਾ ਰਿਹਾ ਵਾ।
ਉਹ ਕਾਕਾ, ਬਾਬਾ ਜੀ ਬੋਰ ਨਹੀਂ ਕਰਦੇ ਰਹੇ, ਬਾਬਾ ਜੀ ਜਾਨੀ ਜਾਣ ਨੇ। ਉਹ ਆਣ ਕੇ ਦੱਸਣਗੇ ਵੀ ਬੋਰ ਕਿੱਥੇ ਕਰਾਉਣਾ ਵਾ ਤੇ ਕਿੱਥੇ ਸੈੱਟ ਬੈਠੂਗਾ, ਕਿੱਥੇ ਮਿੱਠਾ ਜਿਹਾ ਪਾਣੀ ਨਿਕਲੂਗਾ ਤੇ ਨਾਲੇ ਸਾਡੀ ਫਸਲ ਵੀ ਚੰਗੀ ਨਿਕਲੂਗੀ।
ਉਹ ਚੁੱਪ ਕਰ ਤੂੰ ਕਲਿਆਣਿਆ, ਅੱਗੇ ਸਾਡੇ ਘਰ 'ਚ ਬਹੁਤ ਪੂਰੀ ਪੈਣ ਡਈ ਆ, ਐਵੇਂ ਬੋਲੀ ਜਾਂਦਾ ਵਾ। ਉਹ ਨਿੱਕੀਏ, ਆ ਤੂੰ ਨਾ ਬਾਬਾ ਜੀ ਆ ਤੇ ਰੋਟੀ ਪਾਣੀ ਬਣਾ ਲਾ ਤੇ ਨਾਲੇ ਦਹੀਂ ਵੀ ਮੰਗਾ ਲਈ, ਬਾਬਾ ਜੀ ਨੇ ਭੋਜਨ ਵੀ ਛਕ ਕੇ ਜਾਣਾ ਵਾ। ਐਵੇਂ ਮਰੀ ਜਾਂਦਾ ਆਪਣੀਆਂ।
ਚੰਗਾ ਡੈਡੀ, ਮੈਂ ਬਣਾਉਣੀ ਆ। ਇਹ ਕਲਾਣਾ ਜਿਹਾ ਐਵੇਂ ਭੌਂਕੀ ਜਾਂਦਾ ਵਾ।
ਉਹ ਤਾਇਆ, ਅੱਗੇ ਸਾਡੇ ਪਿਓ ਦੇ ਇੰਨਾ ਲੱਛਣਾ ਕਰਕੇ ਸਾਡੀ ਮਾਂ ਪੇਕੇ ਹੀ ਚਲ ਗਈ ਆ ਤੇ ਉੱਤੋਂ ਤੇਰੇ ਵਰਗੇ ਸਲਾਈਏ ਆ ਜਾਂਦੇ ਆ।
ਉਹ ਤੂੰ ਆਪਣਾ ਕੰਮ ਕਰ ਜਾ ਕੇ, ਜਾਓ ਦੋਵੇਂ ਭੈਣ ਭਰਾ ਨਾ ਰੋਟੀ ਟੁੱਕ ਦਾ ਇੰਤਜ਼ਾਮ ਕਰੋ ਬਾਬਾ ਜੀ ਵਾਸਤੇ। ਉਹ ਸੁੱਚਿਆ, ਤੂੰ ਰਹਿਣ ਦੇ ਇਹਨਾਂ ਨੂੰ, ਤੂੰ ਜਾ ਤੇ ਬਾਬਾ ਜੀ ਦੇ ਚਰਨ ਘਰ ਪਵਾ ਸਾਡੇ, ਜਾ ਮੇਰਾ ਵੀਰ।
ਉਹ ਮਹਿੰਗਿਆ, ਮੈਂ ਤੇਰੇ ਮੂੰਹ ਨੂੰ ਆ ਜਾਣਾ ਵਾ ਤੇਰੇ ਕੰਮ ਕਰਾਉਣ, ਮੁੰਡਾ ਤੇਰਾ ਤੇ ਨਿਰਾ ਚਵਲੀ ਆ।
ਉਹ ਸੁੱਚਾ ਸਿਆ, ਤੂੰ ਗੁੱਸਾ ਨਾ ਕਰੀ, ਉਹ ਤਾਂ ਨਿਆਣੇ ਆ, ਉਹ ਬਾਬੇ ਨੇ ਆਪੇ ਚਰਨਾਂ ਨਾਲ ਲਾ ਲੈਣੇ ਆ।
ਜਿੰਨੇ ਕ ਪੈਸੇ ਤੁਹਾਡੇ ਬੋਰ ਤੇ ਲੱਗਣੇ ਆ, ਉਹਨੇ ਕੁ ਤੇ ਮੈਂ ਬਾਬੇ ਨੂੰ ਦਵਾ ਦਨੇ ਆ, ਤੁਹਾਡੀ ਸਾਰੀ ਲਿਮਟ ਖਾਲੀ ਕਰਾ ਦੇਣੀ ਆ। ਯੈ ਹੋ ਬਾਬਿਆਂ ਦੀ। ਬਾਬਾ ਜੀ, ਇੱਕ ਬੇਨਤੀ ਕੀਤੀ ਸੀ, ਮਹਿੰਗਾ ਸਿੰਘ ਨੇ ਨਾ ਬੋਰ ਕਰਾਉਣਾ ਸੀ, ਕੋ ਨਾ ਮਿੱਠੇ ਜਿਹੇ ਜਲ ਵਾਲੀ ਜਗ੍ਹਾ ਲੱਭ ਕੇ ਦਿਓ।
ਉਹ ਹਾਂ ਭਗਤਾ, ਜਾਵਾਂਗੇ। ਪਿਛਲੇ ਨਾ ਪੰਦਰਾਂ ਦਿਨਾਂ ਤੋਂ ਮੈਂ ਸਮਾਧੀ ਤੇ ਬੈਠਾ ਸੀ। ਜਿੱਦਾਂ ਤੁਹਾਡੇ ਵਰਗੇ ਭਗਤ ਵਾ ਨਾ, ਉਹਨਾਂ ਦੇ ਕਾਰਜ ਪੂਰੇ ਕਰਨ ਵਾਸਤੇ ਮੈਨੂੰ ਤਪੱਸਿਆ ਕਰਨੀ ਪੈਂਦੀ ਆ।
ਜੈ ਹੋ, ਜੈ ਹੋ ਬਾਬਾ ਜੀ। ਬਾਬਾ ਜੀ, ਤਾਈਓ ਤਾਂ ਤੁਹਾਡਾ ਲੜ ਫੜਿਆ ਵਾ। ਤੁਸੀਂ ਸਾਡਾ ਇੱਥੇ ਕੀ, ਤੁਸੀਂ ਤੇ ਸਾਡਾ ਅੱਗਾ ਵੀ ਸਵਾਰਨਾ ਵਾ।
ਬਾਬਾ ਤੇ ਆਪ ਪੰਦਰਾਂ ਦਿਨਾਂ ਤੋਂ ਨਹੀਂ ਨਹਾਤਾ, ਤੁਹਾਡਾ ਅੱਗਾ ਕੀ ਸਵਾਰੂਗਾ? ਉਹ ਚੱਲ ਭਗਤਾ, ਚੱਲ ਜੰਨੇ ਆ। ਉਹਨਾਂ ਨੇ ਨਾਲੇ ਭੋਜਨ ਤਿਆਰ ਕੀਤਾ ਵਾ, ਬਾਬਿਆਂ ਨੂੰ ਭੁੱਖ ਬੜੀ ਲੱਗੀ ਆ, ਬਾਬੇ ਪਿਛਲੇ ਪੰਦਰਾਂ ਦਿਨਾਂ ਤੋਂ ਭੁੱਖੇ ਆ।
ਹਾਂਜੀ ਬਾਬਾ ਜੀ, ਭੋਜਨ ਵੀ ਤਿਆਰ ਵਾ, ਨਾਲੇ ਇਕਵੰਜਾ ਹਜ਼ਾਰ ਦੀ ਭੇਟਾ ਵੀ ਤਿਆਰ ਵਾ। ਤੁਸੀਂ ਬਸ ਇੱਕ ਵਾਰੀ ਚਰਨ ਪਾਓ ਜਾ ਕੇ।
ਜੈ ਹੋ, ਜੈ ਹੋ। ਚਲੋ ਭਗਤ ਜੀ, ਚੱਲੀਏ।
ਚਲੋ ਆ ਫੜੋ ਬਾਬਾ ਜੀ, ਚਲੋ।
ਜੈ ਹੋ, ਜੈ ਹੋ ਬਾਬਿਆਂ ਦੀ। ਬਾਬਾ ਜੀ, ਤੁਸੀਂ ਸਾਡੇ ਘਰ ਚਰਨ ਪਾਏ, ਸਾਡੀਆਂ ਤੇ ਕੁੱਲਾਂ ਹੀ ਤਰ ਜਾਣੀਆਂ ਵਾ।
ਕਿਉਂ, ਅੱਗੇ ਕੁੱਲਾਂ ਗੋਤੇ ਖਾਣ ਡੀਆਂ ਵਾ?
ਮਹਿੰਗਾ ਸਿੰਘ, ਇਹ ਬੱਚਾ ਤੇਰਾ ਵਾ?
ਹਾਂਜੀ ਬਾਬਾ ਜੀ, ਇਹ ਬੱਚਾ ਮੇਰਾ ਹੀ ਆ, ਪਰ ਥੋੜਾ ਨਾ ਸਮਝ ਵਾ, ਤੁਸੀਂ ਆਪਣੇ ਚਰਨਾਂ ਨਾਲ ਜੋੜੋ ਇਹਨੂੰ।
ਉਹ ਡੈਡੀ, ਸਮਝ ਤੇ ਮੈਨੂੰ ਸਾਰੀ ਆ, ਪਰ ਆਹ ਬਾਬੇ ਨੇ ਨਾ ਤੇਰੀ ਸਮਝ ਤੇ ਪਰਦਾ ਪਾਤਾ ਵਾ।
ਉਹ ਬਾਬਾ ਜੀ, ਇਹ ਬੱਚਾ ਨਦਾਨ ਆ। ਤੁਸੀਂ ਦੱਸੋ ਕਿ ਪਹਿਲਾਂ ਭੋਜਨ ਗ੍ਰਹਿਣ ਕਰੋਗੇ ਕਿ ਬੋਰ ਵਾਲੀ ਜਗ੍ਹਾ ਵੇਖੋਗੇ?
ਸੁੱਚਾ ਸਿੰਘ, ਪਹਿਲਾਂ ਬੋਰ ਵਾਲੀ ਜਗ੍ਹਾ ਨਿਸ਼ਚਿਤ ਕਰ ਆਈਏ, ਭੋਜਨ ਆਪਾਂ ਬਾਅਦ ਚ ਛਕਾਂਗੇ। ਨਾਲੇ ਆ ਜਿਹੜਾ ਬੱਚਾ ਵਾ ਨਾ, ਮੈਨੂੰ ਕਾਲ ਦਾ ਰੂਪ ਲੱਗਦਾ ਵਾ, ਜਿਹੜੀ ਭੇਟਾ ਵਾ ਨਾ, ਮ- ਇਹਦੇ ਸਾਹਮਣੇ ਨਾ ਦਿਓ ਮੈਨੂੰ।
ਚੰਗਾ ਬਾਬਾ ਜੀ, ਮੈਂ ਕਹਿਣਾ ਵਾ। ਮਹਿੰਗਾ ਸਿੰਘ, ਆਹ ਜਿਹੜੀ ਭੇਟਾ ਦੇਣੀ ਆ ਨਾ ਬਾਬੇ ਨੂੰ, ਆ ਚਵਲ ਜੀ ਦੇ ਸਾਹਮਣੇ ਨਾ ਦਈ।
ਉਹ ਠੀਕ ਆ, ਮੈਂ ਉਹਲੇ ਹੀ ਦੇ ਦੂੰਗਾ, ਪਰ ਬਾਬਾ ਜੀ ਸਾਡੇ ਕੋਲੋਂ ਖੁਸ਼ੀ-ਖੁਸ਼ੀ ਜਾਣੇ ਚਾਹੀਦੇ ਆ, ਠੀਕ ਆ?
ਚਲੋ ਬਾਬਾ ਜੀ, ਚੱਲੀਏ।
ਬੋਰ ਤੁਹਾਨੂੰ ਇੱਥੇ ਹੀ ਸਹੀ ਰਹਿਣਾ ਵਾ, ਮੇਰੀ ਹੋ ਗਈ ਆ ਅੰਤਰਾਤਮਾ ਨਾਲ ਉੱਪਰ ਗੱਲ, ਤੇ ਤੁਹਾਡੀ ਫਸਲ ਵੀ ਡਬਲ ਨਿਕਲਿਆ ਕਰੂਗੀ ਤੇ ਪਾਣੀ ਵੀ ਐ ਜਲ ਜਿਹੜਾ ਮਿੱਠਾ।
ਠੀਕ ਆ ਬਾਬਾ ਜੀ, ਫਿਰ ਇਸੇ ਧਰਤੀ ਤੇ ਕਰਾ ਲਈਏ ਬੋਰ, ਫਸਲਵਾੜੀ ਐ ਸਹੀ ਨਿਕਲਿਆ ਕਰੂਗੀ ਨਾ?
ਉਹ ਭਗਤਾ, ਅੱਗੇ ਕਦੇ ਸਾਡੀ ਗੱਲ ਝੂਠੀ ਨਿਕਲੀ ਆ?
ਉਹ ਡੈਡੀ, ਐਵੇਂ ਮੂਰਖ ਮਤ ਕਰੀ ਜਾਣਾ ਵਾ, ਪਾਣੀ ਤੇ ਸਾਰੇ ਬੰਨੇ ਇੱਕੋ ਜਿਹਾ ਹੀ ਆਉਣਾ ਵਾ, ਭਾਵੇਂ ਤੂੰ ਉੱਥੇ ਬੋਰ ਕਰਾ ਲਾ, ਭਾਵੇਂ ਇੱਥੇ ਕਰਾ ਲਾ, ਐਵੇਂ ਇਹਨਾਂ ਪਖੰਡੀਆਂ ਦੇ ਮਗਰ ਲੱਗ ਕੇ ਮੂਰਖ ਮਤ ਕਰਨ ਡਿਆ ਵਾ।
ਚਲੋ ਠੀਕ ਆ ਬਾਬਾ ਜੀ, ਬੋਰ ਨਾ ਆਪਾਂ ਇਸੇ ਜਗ੍ਹਾ ਤੇ ਕਰਾ ਲੈਂਦੇ ਆ, ਤੇ ਚਲੋ ਆਪਾਂ ਪਹਿਲਾਂ ਘਰ ਚੱਲ ਕੇ ਨਾ ਤੇ ਭੋਜਨ ਗ੍ਰਹਿਣ ਕਰੀਏ। ਬਾਬਾ ਜੀ, ਬੈਠੋ ਤੁਸੀਂ ਉੱਥੇ।
ਓਏ ਜਾ ਬਾਬਾ ਜੀ ਦੇ ਹੱਥ ਧਵਾ।
ਕਿਉਂ, ਬਾਬਾ ਕੂੜਾ ਸੁੱਟ ਕੇ ਆਇਆ ਵਾ? ਮੈਂ ਨਹੀਂ ਅੱਜ ਥੋੜੇ ਦੇ ਪਖੰਡੀ ਦੇ।
ਨਹੀਂ ਨਿੱਕੀਏ, ਬਾਬਾ ਜੀ ਵਾਸਤੇ ਪ੍ਰਸ਼ਾਦਾ ਤਿਆਰ ਆ, ਲਿਆਓ ਛਕਾਓ ਬਾਬਾ ਜੀ ਨੂੰ।
ਚੰਗਾ ਡੈਡੀ ਜੀ, ਪ੍ਰਸ਼ਾਦਾ ਤਿਆਰ ਆ, ਮੈਂ ਹੁਣੇ ਲੈ ਕੇ ਆਈ।
ਮਹਿੰਗਾ ਸਿਆਂ, ਬਾਬਾ ਜੀ ਨਾ ਖੱਟਾ ਦਹੀਂ ਨਹੀਂ ਖਾਂਦੇ, ਇਹਨਾਂ ਦੇ ਦਹੀਂ 'ਚ ਨਾ ਖੰਡ ਪਾ ਦਿਓ।
ਠੀਕ ਹੈ, ਸੱਤ ਬਚਨ। ਉਹ ਨਿੱਕੀਏ, ਆ ਬਾਬਾ ਜੀ ਦੇ ਦਹੀਂ 'ਚ ਨਾ ਖੰਡ ਪਾ ਲਿਆਓ, ਬਾਬਾ ਜੀ ਖੱਟਾ ਦਹੀਂ ਨਹੀਂ ਖਾਂਦੇ।
ਖੰਡ ਪਾ ਤੇ ਦਿੱਤੀ ਆ, ਹੋਰ ਬਾਬੇ ਨੂੰ ਖੰਡ ਵਾਲੀ ਮਿਲ ਚ ਲੈ ਜਾ।
ਭਗਤੋ, ਖਾਣ ਤੇ ਵਿੱਚ ਪਾਈ ਨਹੀਂ ਹੈ ਦਹੀਂ 'ਚ ਤੁਸੀਂ।
ਓਏ ਤੁਸੀਂ ਬਾਬਾ ਜੀ ਦੇ ਦਹੀਂ 'ਚ ਖੰਡ ਨਹੀਂ ਪਾਈ, ਜਾਓ ਪਾ ਕੇ ਲਿਆਓ, ਲੈ ਜਾਓ।
ਦੋ ਚਮਚੇ ਅੱਗੇ ਪਾਤੇ ਆ, ਦੋ ਚਮਚੇ ਹੋਰ ਪਾ ਦੇ, ਇਹਨੂੰ ਸ਼ੂਗਰ ਹੋ ਜੇ ਰੱਬ ਕਰਕੇ।
ਲਓ ਬਾਬਾ ਜੀ ਛਕੋ। ਵਾਹਿਗੁਰੂ, ਜੈ ਸੰਤਾਂ ਦੀ।
ਭਗਤੋ, ਦਹੀਂ ਤੇ ਹਲੇ ਵੀ ਖੱਟਾ ਵਾ, ਖਾਣ ਤੇ ਯਾਦ ਫੇਰ ਨਹੀਂ ਪਾਈ ਵਿੱਚ।
ਉਹ ਗੈਂਡਿਆ ਜਾ, ਚਮਚੇ ਨਾਲ ਹਿਲਾ ਕੇ ਵੇ ਹਾਂ ਕਿੰਨੀ ਖੰਡ ਪਾਈ ਆ ਥੱਲੇ। ਉਹ ਨਾਲੇ ਤੁਸੀਂ ਵੀ ਸੁਣ ਲਓ ਸਾਰੇ, ਜਿਹੜੇ ਬਾਬੇ ਨੂੰ ਦਹੀਂ ਵਿੱਚ ਚਾਰ ਚਮਚੇ ਖੰਡ ਦੇ ਨਹੀਂ ਵਿਖੰਡੇ, ਉਹਨੂੰ ਡੇਢ ਸੌ ਫੁੱਟ ਥੱਲੇ ਪਾਣੀ ਵੇਖ ਜੂਗਾ।